ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਨਾ ਜਿਹੜੀ ਵੀਡੀਓ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਅਮਰ ਸਿੰਘ chamkila ਜੀ ਦੀ ਜਾਂ ਉਹਨਾਂ ਦੇ ਇੱਕ ਗੀਤ ਦੀ ਵੀਡੀਓ ਜਿਹੜੀ ਸਾਂਝੀ ਕਰਨ ਜਾ ਰਿਹਾ ਹਾਂ, ਨਵੀਂ ਇੱਕ ਝਲਕ ਵਿਖਾਉਣ ਜਾ ਰਿਹਾ ਹਾਂ। ਉਸ ਵੀਡੀਓ ਵਾਸਤੇ ਜਾਂ ਉਸ ਅਖਾੜੇ ਦੀ ਜਾਣਕਾਰੀ ਵਾਸਤੇ ਮੈਂ ਤਕਰੀਬਨ 3-4 ਸਾਲ ਤੋਂ ਲੱਗਿਆ ਹੋਇਆ ਸੀ। 3-4 ਸਾਲਾਂ ਦੀ ਮਿਹਨਤ ਦੇ ਸਦਕੇ ਆਪਾਂ ਨੂੰ ਚਲੋ ਜਿੰਨੀ ਵੀ ਜਾਣਕਾਰੀ ਜਾਂ ਜਿੰਨਾ ਵੀ ਮਟੀਰੀਅਲ ਇਸ ਸੰਬੰਧੀ, ਇਸ ਅਖਾੜੇ ਸੰਬੰਧੀ ਆਪਾਂ ਨੂੰ ਮਿਲਿਆ, ਉਹ ਵੀ ਬਹੁਤ ਵੱਡੀ ਗੱਲ ਹੈ ਤੇ ਉਹੀ ਅੱਜ ਤੁਹਾਡੇ ਨਾਲ ਅਸੀਂ ਸਾਂਝਾ ਕਰਨ ਜਾ ਰਹੇ ਹਾਂ ਜੀ। ਸਭ ਤੋਂ ਪਹਿਲਾਂ ਮੈਂ ਦੱਸ ਦੇਣਾ ਚਾਹੁੰਦਾ, ਜਾਂ ਆਪਾਂ ਨੂੰ ਸਭ ਨੂੰ ਇਹ ਗੱਲ ਦਾ ਪਤਾ ਹੀ ਹੈ ਕਿ ਉਸ ਮਹਾਨ ਜੋੜੀ ਨੇ, ਅਮਰ ਸਿੰਘ chamkila ਤੇ ਬੀਬਾ amarjot ਕੌਰ ਨੇ ਪੰਜਾਬ ਦੇ ਹਰ ਇੱਕ ਏਰੀਏ ਦੇ ਵਿੱਚ ਲਾਓ ਵੀ ਹਰ ਇੱਕ ਖੂੰਜੇ ਦੇ ਵਿੱਚ ਪ੍ਰੋਗਰਾਮ ਲਾਏ ਨੇ ਆਪਣੇ। ਉਸ ਦੇ ਨਾਲ ਨਾਲ ਉਹਨਾਂ ਪੰਜਾਬ ਦੇ ਨਾਲ ਲੱਗਦੇ ਜਿਹੜੇ ਗੁਆਂਢੀ ਸੂਬੇ ਨੇ, ਜਿਵੇਂ ਹਰਿਆਣਾ ਹੋ ਗਿਆ, ਰਾਜਸਥਾਨ ਹੋ ਗਿਆ, ਯੂਪੀ ਹੋ ਗਿਆ। ਉਸ ਤੋਂ ਇਲਾਵਾ chamkila ਸਾਹਿਬ ਨੇ ਮਤਲਬ chandigarh ਦੇ ਵਿੱਚ ਵੀ ਕਾਫੀ ਪ੍ਰੋਗਰਾਮ ਦਿੱਤੇ ਨੇ। ਇਹ ਪ੍ਰੋਗਰਾਮ ਉਹਨਾਂ ਦੇ 1981 ਤੋਂ ਸ਼ੁਰੂ ਹੋ ਕੇ ਲਾਸਟ ਤੱਕ ਇਹਨਾਂ ਦੇ ਜਾਣੀ 87-88 ਤੱਕ ਵੀ ਜਾਣੀ chandigarh ਵਿਖੇ ਉਹ ਸਮੇਂ-ਸਮੇਂ ਤੇ ਪ੍ਰੋਗਰਾਮ ਆਪਣੇ ਲਾਉਂਦੇ ਰਹੇ ਨੇ, ਅਖਾੜੇ ਲਾਉਂਦੇ ਰਹੇ ਨੇ। ਤਾਂ ਇਹਨਾਂ ਹੀ ਪ੍ਰੋਗਰਾਮਾਂ ਦੇ ਵਿੱਚ ਜਿਹੜੀ ਅੱਜ ਦੀ ਆਪਣੀ ਵੀਡੀਓ ਹੈ, ਇਹ ਹੈ ਜੀ chandigarh ਦੇ ਸੈਕਟਰ 18 ਦੀ। ਹਾਂਜੀ, ਤੁਸੀਂ ਪਹਿਲੀ ਵਾਰ ਸੁਣ ਰਹੇ ਹੋ ਵੀ ਸੈਕਟਰ 18 ਵਿੱਚ chamkila ਸਾਹਿਬ ਨੇ ਪ੍ਰੋਗਰਾਮ ਲਾਇਆ ਸੀਗਾ, akhada ਲਾਇਆ ਸੀਗਾ। ਇਹ ਜਿਹੜਾ akhada ਸੀਗਾ ਮਤਲਬ chandigarh 'ਚ ਅੱਜ ਵੀ ਮਸ਼ਹੂਰ ਹੈ, diwali mela ਹੁੰਦਾ ਹੈ ਜੀ, ਉਹ ਹੁਣ 17 'ਚ ਚਲਿਆ ਗਿਆ। 18 ਸੈਕਟਰ ਦੇ ਵਿੱਚ diwali mela ਹਰ ਸਾਲ ਮਨਾਇਆ ਜਾਂਦਾ ਸੀਗਾ। ਇਹ ਗੱਲ ਹੈ ਜੀ ਨਵੰਬਰ 1987 ਦੀ, ਜਦੋਂ chamkila ਸਾਹਿਬ ਇੱਥੇ ਪ੍ਰੋਗਰਾਮ ਲਾ ਕੇ ਗਏ ਸੀ। ਤੇ ਅੱਜ ਤੋਂ 3-4 ਸਾਲ ਪਹਿਲਾਂ ਜਦੋਂ ਮੈਨੂੰ ਪਹਿਲੀ ਵਾਰ ਕਿਸੇ ਵੀਰ ਨੇ ਇਸ ਅਖਾੜੇ ਸੰਬੰਧੀ ਜਾਣਕਾਰੀ ਦਿੱਤੀ ਸੀ ਕਿ ਬਾਈ ਜੀ ਅਸੀਂ ਸੈਕਟਰ 18 ਵਿਖੇ chamkila ਸੁਣਿਆ ਸੀ, ਤਾਂ ਆਪਾਂ ਵੀ ਉਸੇ ਸਮੇਂ ਜਾਣੀ ਇਸ ਅਖਾੜੇ ਬਾਬਤ ਜਾਣਕਾਰੀ ਇਕੱਠੀ ਕਰਨੀ ਸ਼ੁਰੂ ਕਰ ਦਿੱਤੀ ਸੀ। ਤੇ ਸਪੈਸ਼ਲੀ ਇੱਕ ਦਿਨ ਮੈਂ ਉਹ ਥਾਂ ਤੇ ਵੀ ਜਾਣੀ ਮੈਨੂੰ ਜਾਣ ਦਾ ਸਬੱਬ ਮਿਲਿਆ, ਸਪੈਸ਼ਲੀ ਹੋ ਗਿਆ ਸੀ ਮੈਂ ਵੀ ਜਿੱਥੇ ਇਹ ਪ੍ਰੋਗਰਾਮ ਲੱਗਿਆ ਸੀਗਾ ਸੈਕਟਰ 18 ਦੇ ਵਿੱਚ। ਤੇ ਉਹ ਥਾਂ ਤਾਂ ਮਤਲਬ ਕਿ ਚਲੋ ਆਪਾਂ ਵਿਜ਼ਿਟ ਕੀਤੀ, ਸਰਕਾਰੀ ਬਿਲਡਿੰਗ ਹੈ ਜੀ ਉਹ, ਤੇ ਸਰਕਾਰੀ ਅਦਾਰਾ ਹੋਣ ਦੇ ਕਰਕੇ ਜਦੋਂ ਮੈਂ ਉੱਥੇ ਸਾਰੀ ਪੁੱਛਗਿੱਛ ਕੀਤੀ ਤੇ ਉਦੋਂ ਕੁਛ ਜ਼ਿਆਦਾ ਕੋਈ ਗੱਲਬਾਤ ਨਹੀਂ ਪਤਾ ਲੱਗੀ, ਕਿਉਂਕਿ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਵੀ ਸਰਕਾਰੀ ਅਦਾਰਾ ਹੋਣ ਕਰਕੇ ਇੱਕ ਤਾਂ ਸਮਾਂ ਬਹੁਤ ਹੋ ਚੁੱਕਿਆ ਸੀ, 38-40 ਸਾਲ ਪੁਰਾਣੀ ਗੱਲ ਹੋ ਚੁੱਕੀ ਸੀ। ਸਮੇਂ-ਸਮੇਂ 'ਤੇ ਲਾਓ ਵੀ ਤੁਸੀਂ ਅਫਸਰ ਵੀ ਆਏ ਨੇ, ਅਫਸਰ ਬਦਲੇ ਵੀ ਨੇ। ਤਾਂ ਜਦੋਂ ਲਾਸਟ ਜਿਹੜੇ ਹੁਣ ਅਫਸਰ ਨੇ ਜਿਹੜੇ ਮਤਲਬ ਕਿ ਇਹਨਾਂ ਦੇ ਉੱਥੇ ਦਿੱਲੀ ਬੈਠਦੇ ਨੇ, ਉਹਨਾਂ ਨਾਲ ਵੀ ਜਾਣੀ ਗੱਲ ਹੋਈ ਮੇਰੀ ਉੱਪਰ ਵਾਲਿਆਂ ਨਾਲ। ਉਹ ਅਸਲ 'ਚ ਜਦੋਂ ਇਸ ਅਖਾੜੇ ਸੰਬੰਧੀ ਗੱਲ ਕੀਤੀ, ਉਹ ਕਹਿੰਦੇ ਵੀ ਹਾਂ ਅਸੀਂ ਕਰਾਉਂਦੇ ਹੁੰਦੇ ਸੀਗੇ ਜੀ ਮੇਲਾ ਉਹ ਟਾਈਮ ਦੇ ਵਿੱਚ, ਸਾਡੇ ਕੋਲ ਸਾਰਾ ਕੁਝ ਸੀਗਾ, ਪਰ ਵੀ ਤੁਸੀਂ ਕਹਿੰਦੇ ਵੀ ਬਹੁਤ ਇਸ ਵਾਸਤੇ ਲੇਟ ਹੋ ਚੁੱਕੇ ਹੋ। ਅਸਲ ਦੇ ਵਿੱਚ ਸਾਡੇ ਕੁਝ ਕੁ ਸਾਲ ਪਹਿਲਾਂ ਇੱਥੇ ਅੱਗ ਲੱਗ ਗਈ ਸੀਗੀ, ਉਸ ਕਰਕੇ ਜਿਹੜਾ ਸਾਡਾ ਰਿਕਾਰਡ ਸੀਗਾ ਸਾਰਾ ਤਕਰੀਬਨ ਸਾਰਾ ਉਹ ਸੜ ਕੇ ਸੁਆਹ ਹੋ ਗਿਆ ਸੀਗਾ।
ਵੀ ਨਹੀਂ ਵੀ ਸਾਡੇ ਕੋਲ ਰਿਕਾਰਡ ਇਸ ਚੀਜ਼ ਦਾ ਪਿਆ ਸੀਗਾ। ਤੇ ਚਲੋ ਉੱਥੋਂ ਆਪਾਂ ਇਹ ਚੀਜ਼ ਤੇ ਸਟਾਪ ਕਰਤਾ, ਉੱਥੇ ਜਾਣੀ ਆਪਾਂ ਉੱਥੇ ਹੀ ਛੱਡਤੀ ਇਹ ਚੀਜ਼ ਵੀ ਚਲੋ ਰੱਬ ਸੁੱਖ ਰੱਖੇ, ਕਦੇ ਫੇਰ ਆਪਾਂ ਇਹ ਚੀਜ਼ ਨੂੰ ਕੋਈ ਗੱਲ ਨਿਕਲੂਗੀ ਤਾਂ ਆਪਾਂ ਇੱਥੋਂ ਹੀ ਉਹਨੂੰ ਛੇੜਾਂਗੇ ਦੁਬਾਰਾ। ਤਾਂ ਥੋੜ੍ਹੇ ਸਮੇਂ ਬਾਅਦ ਲਾਓ ਵੀ ਤੁਸੀਂ ਸਾਲ ਕੁ ਪਹਿਲਾਂ, 8-9 ਮਹੀਨੇ ਪਹਿਲਾਂ ਮੈਨੂੰ ਖਰੜ ਤੋਂ, ਸਾਡੇ ਨੇੜੇ ਖਰੜ ਹੈ ਜੀ ਸ਼ਹਿਰ, ਤੇ ਉੱਥੋਂ ਮੈਨੂੰ ਫੋਨ ਆਉਂਦਾ ਜੀ ਬਾਈ ਮੇਜਰ ਸਿੰਘ ਜੀ ਦਾ। ਮੇਜਰ ਸਿੰਘ ਜੀ ਉਹ ਨੇ ਜਿਨ੍ਹਾਂ ਨੇ 1987 ਦਾ ਇਹ ਨਵੰਬਰ ਮਹੀਨੇ ਦਾ ਦੀਵਾਲੀ ਮੇਲੇ ਦਾ 18 ਸੈਕਟਰ ਦਾ chamkila ਸਾਹਿਬ ਦਾ ਪ੍ਰੋਗਰਾਮ ਆਪਣੇ ਅੱਖੀਂ ਵੇਖਿਆ ਤੇ ਕੰਨੀਂ ਸੁਣਿਆ ਮੂਹਰੇ ਬਹਿ ਕੇ। ਤੇ ਜਦੋਂ ਬਾਈ ਜੀ ਨੇ ਇੰਨੀ ਗੱਲ ਮੈਨੂੰ ਦੱਸੀ ਕਿ ਬਾਈ ਜੀ ਇਹ ਪ੍ਰੋਗਰਾਮ ਜਿਹੜਾ ਅਸੀਂ 18 ਸੈਕਟਰ ਵਾਲਾ ਸੀਗਾ, ਅਸੀਂ ਖੁਦ ਮੂਹਰੇ ਬਹਿ ਕੇ ਸੁਣਿਆ ਤੇ ਮੇਰੇ ਕੋਲ ਇਹਦੀਆਂ ਫੋਟੋਗ੍ਰਾਫਸ ਵੀ ਨੇ ਤੇ ਮੇਰੇ ਕੋਲ ਉਹ ਅਖਾੜੇ ਦੀ ਆਡੀਓ ਵੀ ਹੈ। ਤੇ ਦੇਖੋ ਇਹ ਇੰਨੀ ਗੱਲ ਸੁਣ ਕੇ ਫਿਰ ਤਾਂ ਬਾਈ ਜੀ ਕੋਲ ਆਪਾਂ ਜਦੇ ਤੁਰੰਤੇ 2-3 ਦਿਨ ਬਾਅਦ ਪਹੁੰਚ ਕਰ ਲਈ ਸੀ ਤੇ ਬਾਈ ਜੀ ਕੋਲ ਗਏ ਖਰੜ। ਬਾਈ ਜੀ ਪ੍ਰਾਪਰਟੀ ਦਾ ਕੰਮ ਕਰਦੇ ਨੇ, ਚੰਗੇ ਬਾਈ ਦਾ, ਅੱਛਾ ਬਾਈ ਦਾ ਕੰਮ ਹੈ ਜੀ, ਤੇ ਬਹੁਤ ਬਾਈ ਦਾ ਸੁਭਾਅ ਬਹੁਤ ਵਧੀਆ। ਤੇ ਜਿਹੜੀਆਂ ਗੱਲਾਂ ਮੈਂ ਤੁਹਾਨੂੰ ਦੱਸਾਂ ਬਾਈ ਜੀ ਨੇ chamkila ਸਾਹਿਬ ਬਾਰੇ ਕੀਤੀਆਂ, ਉਹ ਖੈਰ ਇੰਟਰਵਿਊ ਆਪਾਂ ਮਤਲਬ ਕਰਕੇ ਬਾਈ ਜੀ ਨਾਲ ਤੁਹਾਡੇ ਸਾਹਮਣੇ ਰੱਖਾਂਗੇ ਜ਼ਰੂਰ। ਪਰ ਮੈਂ ਤਾਂ ਐਂ ਕਹੂੰਗਾ ਵੀ ਮੈਂ ਫੈਨ ਵੀ ਬਹੁਤ ਦੇਖੇ ਨੇ, ਪਰ ਜਿਹੜੀ ਗੱਲਬਾਤ ਉਸ ਮਹਾਨ ਜੋੜੀ ਨੂੰ ਲੈ ਕੇ ਬਾਈ ਮੇਜਰ ਸਿੰਘ ਜੀ ਦੇ ਵਿੱਚ ਹੈ, ਅਲੱਗ ਹੀ ਜਾਣੀ ਪਿਆਰ ਇਹਨਾਂ ਦੇ ਵਿੱਚ ਉਸ ਰੂਹ ਵਾਸਤੇ ਝਲਕਦਾ ਹੈ। ਤੇ ਗੱਲ ਕਰਦੇ ਕਰਦੇ ਬਾਈ ਦੀਆਂ ਅੱਖਾਂ ਵੀ ਜਾਣੀ ਭਰ ਆਈਆਂ ਸੀਗੀਆਂ ਤੇ ਉਹਨਾਂ ਕਾਫੀ ਚੀਜ਼ਾਂ ਮਤਲਬ ਅਮਰ ਸਿੰਘ chamkila ਜੀ ਬਾਰੇ ਦੱਸੀਆਂ। ਤੇ ਜਦੋਂ ਕਹਿੰਦੇ ਵੀ ਉਹ ਪਹੁੰਚੇ ਉਦੋਂ ਵੀ ਮੈਂ ਜਾਣੀ ਉੱਥੇ ਹੀ ਫਿਰਦਾ ਸੀ। 18, 17, 18 ਕੁ ਸਾਲ ਦੀ ਬਾਈ ਜੀ ਦੀ ਉਮਰ ਸੀਗੀ ਤੇ ਜਿੱਥੇ ਬਹਿ ਕੇ ਕਹਿੰਦੇ ਵੀ ਚਾਹ ਪਾਣੀ ਪੀਤਾ, ਉਹ ਵੀ ਜਿਹੜੀਆਂ ਵੀਡੀਓਜ਼ ਜਾਣੀ ਮੇਰੇ ਕੋਲ ਪਈਆਂ ਨੇ, ਬਾਈ ਜੀ ਨੇ ਭੇਜੀਆਂ ਨੇ, ਉਹ ਥਾਂ ਦੀਆਂ ਅੱਜ ਦੀਆਂ, ਉਹ ਬਾਈ ਜੀ ਨੇ ਖੁਦ ਬਣਾਈਆਂ ਹੋਈਆਂ ਨੇ ਤੇ ਉਹ ਮੈਂ ਤੁਹਾਡੇ ਨਾਲ ਸਾਂਝੀਆਂ ਕਰੂੰਗਾ। ਤੇ ਉਹਦੇ ਵਿੱਚ ਬਾਈ ਜੀ ਨੇ ਕੱਲੀ ਕੱਲੀ ਆਪ ਖੜ ਕੇ ਗੱਲ ਦੱਸੀ ਹੈ ਵੀ ਇੱਥੇ ਚਮਕੀਲੇ ਨੇ ਖੜ ਕੇ ਅਖਾੜਾ ਲਾਇਆ ਸੀ, ਇੱਥੇ ਖੜ ਕੇ ਇੱਥੇ ਬਹਿ ਕੇ ਚਾਹ ਪਾਣੀ ਪੀਤਾ ਸੀ, ਇੱਥੇ ਉਹ ਤਿਆਰ ਹੋਏ ਸੀ। ਤੇ ਮੈਂ ਤੁਹਾਨੂੰ ਦੱਸਦਾ ਵੀ ਇਹ ਜਿਹੜਾ ਪ੍ਰੋਗਰਾਮ ਹੈ ਇਹ ਦੂਜੀ ਮੰਜ਼ਿਲ ਤੇ ਲਾਇਆ ਸੀਗਾ, ਜਿਹੜੀ ਉਹ ਸਰਕਾਰੀ ਇਮਾਰਤ ਹੈ ਨਾ, ਉੱਥੇ ਦੂਜੀ ਮੰਜ਼ਿਲ ਤੇ ਖੜ ਕੇ ਬਾਲਕੋਨੀ ਦੇ ਵਿੱਚ ਲਾਇਆ ਸੀਗਾ chamkila ਸਾਹਿਬ ਨੇ, ਵੀ ਜਾਣੀ ਸਰੋਤੇ ਥੱਲੇ ਬੈਠੇ ਸੀ। ਤੇ ਇਨਾਮ ਵਾਲਾ ਵੀ ਜੇ ਕੋਈ ਬੰਦਾ ਇਨਾਮ ਫੜਾਉਂਦਾ ਸੀ ਤਾਂ ਉੱਤੇ ਉਹ ਬੰਦਾ ਲਾਓ ਵੀ ਥੋੜਾ ਝੁੱਕ ਕੇ, ਥੱਲੇ ਵਾਲਾ ਬੰਦਾ ਥੋੜਾ ਕਿਸੇ ਚੀਜ਼ ਤੇ ਚੜ੍ਹ ਕੇ, ਬਾਈ ਨੇ ਐਂ ਦੱਸਿਆ ਸੀਗਾ ਵੀ ਥੱਲੇ ਕੋਈ ਕੁਛ ਲਾਇਆ ਹੋਇਆ ਸੀ ਚੜ੍ਹਨ ਵਾਸਤੇ, ਇਨਾਮ ਦੇਣ ਵਾਸਤੇ, ਵੀ ਐਦਾਂ ਫੜਾਉਂਦੇ ਹੁੰਦੇ ਸੀਗੇ। ਵੀ ਦੇਖੋ ਕਿੱਡਾ ਵੱਖਰਾ ਜਿਹਾ ਕੰਮ ਸੀਗਾ। ਤੇ ਇਸ ਅਖਾੜੇ ਦੀ ਜਦੋਂ ਆਡੀਓ ਸੁਣੀ, ਆਡੀਓ ਦੇ ਨਾਲ ਨਾਲ ਬਾਈ ਜੀ ਨੇ ਇੱਕ ਆਪਣੀਆਂ ਪੁਰਾਣੀਆਂ 15-18 ਸਾਲ ਪੁਰਾਣੀਆਂ ਮੈਨੂੰ ਦੋ ਵੀਡੀਓਜ਼ ਦਿੱਤੀਆਂ ਨੇ। ਮੈਂ ਕਿਹਾ ਬਾਈ ਜੀ ਤੁਸੀਂ ਐਕਸ਼ਨ ਤਾਂ ਜਮਾਂ chamkila ਸਾਹਿਬ ਵਾਂਗੂ ਕਰ ਰਹੇ ਹੋ ਗਾਉਂਦੇ ਹੋਏ, ਕਿਉਂਕਿ ਜਿਹੜਾ ਗੀਤ ਮੈਂ ਤੁਹਾਨੂੰ ਅੱਗੇ ਉਹੀ ਵੀਡੀਓ ਸੁਣਾਉਣੀ ਹੈ, ਉਹੀ ਦਿਖਾਉਣੀ ਹੈ ਤੁਹਾਨੂੰ ਵੀਡੀਓ, ਉਹਦੇ ਵਿੱਚ ਬਾਈ ਜੀ ਦੇ ਜਿਹੜੇ ਲਿਪਸਿੰਗ ਕਰ ਰਹੇ ਨੇ chamkila ਸਾਹਿਬ ਦਾ, ਜਿਹੜਾ ਪਿੱਛੇ ਆਡੀਓ ਚੱਲ ਰਹੀ ਹੈ, ਉਹ ਉਸੇ 18 ਸੈਕਟਰ ਵਾਲੇ ਉਸ ਦਿਨ ਦੀ ਉਹ ਉਸੇ ਅਖਾੜੇ ਦੀ ਉਹ ਆਡੀਓ ਹੈ ਜੀ, ਉਹ ਜਿਹੜੀ ਹੁਣ ਤੁਹਾਡੇ ਨਾਲ ਇਸੇ ਵੀਡੀਓ ਦੇ ਵਿੱਚ ਮੈਂ ਸਾਂਝੀ ਕਰਨ ਜਾ ਰਿਹਾ। ਤੇ ਤੁਸੀਂ ਦੇਖੋਗੇ ਵੀ ਜਮਾਂ ਮਤਲਬ ਬਾਈ ਜੀ ਨੇ ਤੂੰਬੀ ਵੀ ਹੱਥ 'ਚ ਫੜੀ ਹੋਈ ਹੈ, ਮਾਈਕ ਮੂਹਰੇ ਲਾਇਆ ਹੋਇਆ ਹੈ ਤੇ ਬਿਲਕੁਲ ਉਸੇ ਤਰ੍ਹਾਂ chamkila ਸਾਹਿਬ ਦੇ। ਕਹਿੰਦਾ ਬਾਈ ਮੈਂ ਤਾਂ ਸਾਰੀ ਉਮਰ ਜਦੋਂ ਤੱਕ ਮੇਰੇ ਸਾਹ ਨੇ ਕਿ ਨਾ ਤਾਂ ਮੈਨੂੰ ਉਹ ਜੋੜੀ ਭੁੱਲਣੀ ਹੈ, ਨਾ ਉਹਦੇ ਐਕਸ਼ਨ ਭੁੱਲਣੇ ਨੇ, ਵੀ ਮੈਂ ਜਾਣੀ ਮਰਦੇ ਦਮ ਤੱਕ, ਅਖੀਰਲੇ ਸਾਹਾਂ ਤੱਕ ਇਹ ਚੀਜ਼ ਮੇਰੇ ਨਾਲ ਹੀ ਜਾਊਗੀ। ਉਹੀ ਚੀਜ਼ ਮੈਂ ਬਾਈ ਜੀ ਨੂੰ ਪੁੱਛੀ, ਮੈਂ ਕਿਹਾ ਬਾਈ ਜੀ ਕੱਲੀ ਕੱਲੀ ਚੀਜ਼ ਤੁਸੀਂ chamkila ਸਾਹਿਬ ਵਾਂਗੂ ਕਰ ਰਹੇ ਹੋ। ਕਹਿੰਦੇ ਵੀਰੇ ਆਹੀ ਖੁਦ ਜਿਹੜੀ ਆਡੀਓ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ ਅੱਗੇ, ਉਹ ਜਦੋਂ ਵਿੱਚ ਬੋਲਦੇ ਸੀ ਤਾਂ ਐਕਣੇ ਬੋਲਦੇ ਸੀਗੇ ਉਹ, ਇਸੇ ਤਰ੍ਹਾਂ ਹੀ ਹੱਥ ਕਰਦੇ ਸੀਗੇ ਜਦੋਂ ਸਾਜੀਆਂ ਬਾਰੇ ਕੁਝ ਕਹਿ ਰਹੇ ਨੇ chamkila ਸਾਹਿਬ ਗੀਤ ਦੇ ਵਿੱਚ, ਤਾਂ ਉਹ ਵੀ ਬਾਈ ਨੇ, ਮੇਜਰ ਬਾਈ ਜੀ ਨੇ ਖੁਦ ਆਪ ਆਪਣੇ ਜਾਣੀ ਤੌਰ ਤੇ ਕਰਕੇ ਆਪਾਂ ਨੂੰ ਦਿਖਾਇਆ। ਤੇ ਆਜੋ ਫਿਰ ਉਹ ਕਰਦੇ ਹਾਂ ਤੁਹਾਡੇ ਨਾਲ ਸਾਂਝਾ। ਤੇ ਜਲਦ ਬਾਈ ਜੀ ਨਾਲ ਮੈਂ ਤੁਹਾਨੂੰ ਦੱਸਿਆ ਵੀ ਇੰਟਰਵਿਊ ਕਰਕੇ ਆਪਾਂ ਉਸ ਦਿਨ ਦਾ ਸਾਰਾ ਜਿਹੜਾ ਵਾਕਿਆ ਹੈ ਉਹ ਤੁਹਾਡੇ ਨਾਲ ਸਾਂਝਾ ਕਰਾਂਗੇ, ਤੇ ਜਿਹੜੀਆਂ ਫੋਟੋਆਂ ਨੇ ਉਹ ਵੀ ਜਲਦ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਤੇ ਅਸਲ ਜਿਹੜੀ ਵੀਡੀਓ ਹੈ ਜਿੱਥੇ akhada ਲੱਗਿਆ ਸੀਗਾ ਉਹ ਵੀ ਤਿੰਨੇ ਚੀਜ਼ਾਂ ਆਪਾਂ ਤੁਹਾਡੇ ਨਾਲ ਜਲਦ ਸਾਂਝੀਆਂ ਕਰਾਂਗੇ। ਤੇ ਵੀਡੀਓ ਦੀ ਅਜੇ ਵੀ ਸਾਨੂੰ ਉਮੀਦ ਹੈਗੀ ਹੈ ਵੀ ਜੇ ਕਿਤੇ ਮਤਲਬ ਵੀਡੀਓ ਆਪਾਂ ਨੂੰ ਇਹ ਮਿਲੇ। ਤੇ ਠੀਕ ਹੈ ਜੀ, ਫਿਰ ਆਜੋ ਕਰਦੇ ਹਾਂ ਸ਼ੁਰੂ। ਆਪਣੇ ਜਿਹੜੇ ਵਿਚਾਰ ਨੇ ਉਹ ਸਾਨੂੰ ਕਮੈਂਟ ਕਰਕੇ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਇਸੇ ਤਰ੍ਹਾਂ ਹੱਸਦੇ ਖੇਡਦੇ ਰਹੋ ਵੀਰੇ। ਯਾਰ ਇਹਨੂੰ ਆਹ ਥੋੜੇ ਜਿਹਾ ਸਿਰਾ ਹਿੱਲੀ ਜਾਂਦਾ, ਇੱਥੇ ਰੱਖਿਓ ਮਾੜਾ ਜਿਹਾ, ਕੋਈ ਨਾ, ਇਹਦਾ ਬੈਲੈਂਸ ਸਹੀ ਕਰ ਦਿਓ। ਮਿੰਚ ਮਾੜਾ ਉਹ ਤੋੜਾ, ਦੋ ਗੱਟੇ ਹੀ ਰੱਖ ਦਿਓ ਉੱਥੇ। ਚਲੋ ਕੋਈ ਨਾ, ਠੀਕ ਹੈ, ਕੋਈ ਨੀ। ਸੋ ਵੀਰੇ, ਬਾਬਾ ਜੀ ਦਾ ਨਾਮ ਖੈਰ ਲਿਆ ਗਿਆ, ਹੋਰ ਵੀ ਆਪਾਂ ਲੈ ਲੈਂਦੇ ਹਾਂ, ਕੋਈ ਐਸੀ ਗੱਲ ਨਹੀਂ। ਜਾਣੀ ਵੀਰੇ ਤੁਹਾਨੂੰ ਪਤਾ ਹੀ ਹੈ ਵੀ ਥੋੜਾ ਜਿਹਾ ਮਾਹੌਲ ਵੀ ਚੇਂਜ ਹੋ ਚੁੱਕਿਆ ਤੇ ਸਹਿੰਦਾ ਸਹਿੰਦਾ ਜਿਹਾ ਪ੍ਰੋਗਰਾਮ ਤੁਹਾਡੀ ਸੇਵਾ 'ਚ ਮੈਂ ਹਾਜ਼ਰ ਕਰੂੰਗਾ। ਬਾਕੀ ਤੁਹਾਡਾ ਜਿਵੇਂ ਤੁਹਾਡਾ ਹੁਕਮ ਹੋਇਆ, ਆਪਾਂ ਜੇ ਤਾਂ ਸਹਿੰਦਾ ਸਹਿੰਦਾ ਸੁਣੋਗੇ ਤਾਂ ਵੀ ਠੀਕ ਹੈ, ਜੇ ਦੂਜੇ ਪਾਸੇ ਰਹੋਗੇ ਫਿਰ ਆਪਣੇ ਤੋਂ ਜ਼ਿਆਦਾ ਤਾਂ ਕੋਈ ਹੈ ਹੀ ਨਹੀਂ ਫਿਰ। ਸੋ ਵੀਰੇ, ਉਮੀਦ ਹੈ ਵੀ ਤੁਸੀਂ ਬਹੁਤ ਵਧੀਆ ਅੱਜ ਦਾ ਇਹ ਜਿਹੜਾ ਪ੍ਰੋਗਰਾਮ ਹੈ, ਅੱਜ ਦੀ ਆਪਣੀ ਸ਼ਾਮ ਬੜੀ ਵਧੀਆ ਢੰਗ ਨਾਲ ਤੁਸੀਂ ਸੁਣੋਗੇ ਔਰ ਆਪਣੇ ਛੋਟੇ ਵੀਰ ਨੂੰ ਪਿਆਰ ਦਿਓਗੇ। ਇੱਕ ਆਈਟਮ ਮੈਂ ਪੇਸ਼ ਕਰਨ ਲੱਗਿਆ, ਮੈਨੂੰ ਸਭ ਤੋਂ ਪਹਿਲਾਂ ਮੇਰੇ ਬਹੁਤ ਦੋਸਤਾਂ ਦੀ ਫਰਮਾਇਸ਼ ਸੀਗੀ ਵੀ ਮੈਂ ਉਹ ਆਈਟਮ ਜ਼ਰੂਰ ਗਾਵਾਂ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਉਸ ਤੋਂ ਬਾਅਦ ਮੈਂ ਤੁਹਾਡੀ ਸੇਵਾ 'ਚ ਦੋ ਗਾਣੇ ਲੈ ਕੇ ਹਾਜ਼ਰ ਹਾਂ। ਇੱਕ ਆਈਟਮ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਜਿਹੜੇ ਵੀ ਦੋਸਤ ਬਈ ਮੇਰੇ ਇੱਧਰ ਖੜੇ ਨੇ, ਉਹਨਾਂ ਅੱਗੇ ਬੇਨਤੀ ਹੈ, ਜਗ੍ਹਾ ਬਹੁਤ ਪਈ ਹੈ, ਆਰਾਮ ਨਾਲ ਆ ਕੇ ਬਹਿ ਜਾਓ। ਕੁੜੇ ਭਾਨੋ, ਤੂੰ ਕਿੱਥੇ ਭੱਜੀ ਫਿਰਦੀ ਐ? ਇਹਨੂੰ ਪਰੇ ਕਰੋ ਮਾੜਾ ਜਿਹਾ ਜਵਾਕ ਨੂੰ। ਕਿਹਦਾ ਗੁੰਮਿਆ ਹੋਇਆ ਲਾਇਸੈਂਸ? ਲੈ ਵੀਰੇ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਲੈ ਵੀ ਮੂਡ ਬਣਾ ਦਿਓ ਮਾੜਾ ਜਿਹਾ। ਬਹੁਤ ਅੱਛੇ, ਬਹੁਤ। ਹੋ ਜਬਰ ਜ਼ੁਲਮ ਦੀ ਜ਼ਾਲਮਾਂ ਨੇ ਹੱਦ ਮੁਕਾਈ, ਉਹਦੇ ਹੱਥੋਂ ਖੂਨ ਦੇ ਬਈ ਭਾਈ ਪਾਈ। ਹੋ ਕੀਤੀ ਇਲਤ ਫਰੰਗੀਆਂ, ਕੀ ਵਰਤਿਆ ਭਾਣਾ। ਹੋ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ।
ਓ ਸਾਤੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਇੱਕ ਕਲਯੁਗੀ ਜੀਵ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਅੱਗੇ ਫਰਿਆਦ ਕਰਦਾ ਬਈ ਆਪਣੀ ਦੁਨੀਆ ਤੇ ਆ ਕੇ ਦੇਖ ਕੀ ਹੋ ਰਿਹਾ ਹੈ। ਵੀਰ ਵੀਰ ਨੂੰ ਨਹੀਂ ਪਛਾਣਦਾ। ਕੌਡੇ ਰਾਖਸ਼ ਬਲੀ ਕੰਧਾਰੀ ਸਦਨੇ ਕਸਾਈਆਂ ਵਰਗੇ ਫੇਰ ਪੈਦਾ ਹੋ ਚੁੱਕੇ ਨੇ। ਮਿਹਰਬਾਨੀ ਭਾਜੀ, ਇਹਨਾਂ ਦੋਸਤਾਂ ਦੀ ਫਰਮਾਇਸ਼ ਸੀਗੀ। ਬਾਬਾ ਜੀ ਤੁਹਾਨੂੰ ਚੜ੍ਹਦੀ ਕਲਾ ਬਖਸ਼ਣ, ਮਿਹਰਬਾਨੀ ਜੀ। ਲਓ ਵੀਰੇ, ਧਿਆਨ ਰੱਖਣਾ ਜਰਾ। ਉਹ ਜਬਰ ਜ਼ੁਲਮ ਦੀ ਜ਼ਾਲਮਾਂ ਨੇ ਹੱਦ ਮੁਕਾਈ, ਹੋ ਪਿਆਸੇ ਖੂਨ ਦੇ ਬਈ ਭਾਈ ਭਾਈ। ਉਹ ਕੀਤੀ ਇਲਤ ਫਰੰਗੀਆਂ, ਕੀ ਵਰਤਿਆ ਭਾਣਾ। ਉਹ ਸਾਤੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਉਹ ਸਾਤੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਤੂੰ ਹਿੰਦੂ ਤੇ ਮੁਸਲਮਾਨ ਸੀ ਹਿੱਕ ਨਾਲ ਲਾਉਂਦਾ, ਇੱਕੋ ਰਾਮ ਰਹੀਮ ਨੇ ਗੱਲ ਮੈਂ ਸਮਝਾਉਂਦਾ। ਰਸਤੇ ਵੱਖੋ ਵੱਖਰੇ, ਰਸਤੇ ਵੱਖੋ ਵੱਖਰੇ, ਪਰ ਇੱਕ ਠਿਕਾਣਾ। ਉਹ ਸਾਤੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਜਿਹੜੇ ਜਿਹੜੇ ਆਪਣੇ ਪੰਜਾਬ ਨੂੰ ਕਿਸੇ ਦੀਆਂ ਮਾੜੀਆਂ ਨਜ਼ਰਾਂ ਲੱਗੀਆਂ ਹੋਈਆਂ ਨੇ, ਮਾੜੀ ਨਜ਼ਰ ਬਾਰੇ ਅਗਲੇ ਬੋਲ ਮੈਂ ਕਹਿਣ ਲੱਗਿਆ, ਧਿਆਨ ਰੱਖਣਾ ਚਾਹੀਦਾ। ਇੱਥੇ ਬਾਬਾ ਵਰਤੀਆਂ ਬੜੀਆਂ ਤਕਦੀਰਾਂ, ਧਰਤੀ ਘੁੱਗ ਪੰਜਾਬ ਦੀ ਹੋ ਗਈ ਫਟ ਕੇ ਲੀਰਾਂ। ਭਾਂਡਾ ਟਿੰਡਾ ਵੰਡ ਕੇ, ਭਾਂਡਾ ਟਿੰਡਾ ਵੰਡ ਕੇ ਰਹਿ ਗਿਆ ਘਰਾਣਾ। ਸਾਤੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਇੱਥੇ ਭਾਈ, ਇੱਥੇ ਭਾਈ ਬਣ ਗਏ ਨੇ ਭਾਈਆਂ ਦੇ ਵੈਰੀ। ਉਹ ਕੌਡੇ ਰਾਖਸ਼ ਜੰਮ ਪਏ ਕਈ ਬਲੀ ਕੰਧਾਰੀ। ਉਹ ਚੋਰਾਂ ਨੇ ਗਲ ਪਾ ਲਿਆ, ਚੋਰਾਂ ਨੇ ਗਲ ਪਾ ਲਿਆ ਸਾਧਾਂ ਦਾ ਬਾਣਾ। ਉਹ ਸਾਤੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਪਾਣੀ ਵੰਡ ਜ਼ਾਲਿਮਾ ਧਰਤੀ ਮਾਰੋਈ, ਅੱਖੀਂ ਆ ਕੇ ਤੱਕ ਲੈ ਦੁਨੀਆ ਅੱਧ ਮੋਈ। ਉਹ ਸੱਚ ਚਮਕੀਲੇ, ਉਹ ਸੱਚ ਚਮਕੀਲੇ ਆਖੀ ਤਾਂ ਦੁਨੀਆ ਮਰ ਜਾਣਾ।